ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ D D S news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਜੁੜੇ ਰਹਿਣ ਤੇ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਚੋਣ ਪ੍ਰਚਾਰ ਜ਼ੋਰਾਂ ਤੇ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਹੁਣ ਤੱਕ ਦੀਆਂ ਚੋਣ ਸਰਗਰਮੀਆਂ।
ਕੀ ਹਾਲ ਹੈ? ਆਓ ਜੀ ਅਮਰੀਕ ਸਿੰਘ, ਠੀਕ ਠਾਕ? ਸਤਿ ਸ਼੍ਰੀ ਅਕਾਲ। ਪਾਸੇ ਆ ਜਾਓ, ਇੱਧਰ ਨੂੰ ਕਰੋ ਮੂੰਹ। ਆਜੋ ਬਾਈ। ਹੋਰ ਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਸਾਹਿਬ? ਕਿਵੇਂ ਸਰੀਰ? ਇਹ ਤਾਂ ਹੁਣ ਪਤਾ ਲੱਗਿਆ ਯਾਰ। ਖਤਮ ਸਿਆ ਵੀਰੇ, ਇੱਕ ਮਿੰਟ। ਪ੍ਰਧਾਨ ਜੀ ਕਿੱਥੇ?
ਬਰੜਵਾਲ ਸਰਦਾਰ ਗੁਰਮੀਤ ਸਿੰਘ ਜੀ ਦੇ ਗ੍ਰਹਿ ਵਿਖੇ ਇਕੱਤਰ ਸਮੁੱਚੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਹਾਨੂੰ ਭਲੀ ਭਾਂਤ ਇਸ ਗੱਲ ਦਾ ਪਤਾ ਹੈ, ਤੁਸੀਂ ਵਰਕਰ ਬੈਠੇ ਹੋ, ਸੂਝਵਾਨ ਹੋ, ਤੇ ਅੱਜ ਦਾ ਜਿਹੜਾ ਸਮਾਂ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਆਪਣੇ ਮੋਢਿਆਂ ਤੇ ਜ਼ਿੰਮੇਵਾਰੀ ਚੱਕ ਕੇ ਪੰਜਾਬ ਨੂੰ ਬਚਾਉਣ ਲਈ ਜਾਂ
ਸੀਨੀਅਰ ਮੀਤ ਪ੍ਰਧਾਨ ਸਰਦਾਰ ਗੁਰਮੀਤ ਸਿੰਘ ਉਹਨਾਂ ਦੇ ਗ੍ਰਹਿ ਵਿਖੇ ਸੁਸ਼ੋਭਿਤ ਨਗਰ ਦੇ ਆਲੇ ਦੁਆਲੇ ਦੇ ਨਗਰਾਂ ਦੇ ਸਾਡੇ ਪਤਵੰਤੇ ਸੱਜਣ, ਵੀਰ, ਬਜ਼ੁਰਗ, ਨੌਜਵਾਨ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਤਜਿੰਦਰ ਸਿੰਘ ਜੀ ਸੰਘਰੇੜੀ ਸਾਹਿਬ, ਭਲਵਾਨ ਸਾਹਿਬ, ਸਮੁੱਚੀ ਗੁਰੂ ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤੁਹਾਡੀ ਸੇਵਾ 'ਚ ਚੋਣਾਂ ਦੇ ਸੰਬੰਧ ਵਿੱਚ, ਪਾਰਲੀਮੈਂਟ ਦੀਆਂ ਚੋਣਾਂ ਦੇ ਸੰਬੰਧ ਵਿੱਚ ਇਕੱਤਰ ਹੋਏ। ਵੀਰੋ, ਇਹ ਚੋਣਾਂ ਇੱਕ ਜੂਨ ਨੂੰ ਸਮੁੱਚੇ ਪੰਜਾਬ ਵਿੱਚ ਪੈਣ ਜਾ ਰਹੀਆਂ ਨੇ। ਅਸੀਂ ਤੁਹਾਨੂੰ ਇਹ ਬੇਨਤੀ ਕਰਨ ਲਈ ਹਾਜ਼ਰ ਹੋਏ ਹਾਂ ਕਿ ਅੱਜ ਪੰਜਾਬ ਬੜੇ ਨਾਜ਼ੁਕ ਦੌਰ ਚੋਂ ਲੰਘ ਰਿਹਾ। ਪੰਜਾਬ ਦੇ ਮਸਲੇ, ਪੰਥਕ ਮਸਲੇ।
ਦਰਦਨਾਕ ਔਰ ਬੜਾ ਨਫ਼ਰਤ ਵਾਲਾ ਮਾਹੌਲ ਹੈ ਜਿਹੜਾ ਇੱਥੇ ਸਿਰਜਿਆ ਜਾ ਰਿਹਾ। ਇਹ ਤੋਂ ਬਚਣ ਦੀ ਲੋੜ ਹੈ। ਪਹਿਲਾਂ ਵੀ ਇੱਕ ਦੌਰ ਆਇਆ ਆਪਣੇ ਪੰਜਾਬ 'ਚ, ਪਰ ਕਦੇ ਆਪਸੀ ਭਾਈਚਾਰ ਨਹੀਂ ਸਾਡੇ ਨੂੰ ਪਿਆ ਫਰਕ, ਪਰੰਤੂ ਹੁਣ ਸਾਡੇ ਮਨਾਂ 'ਚ ਕਿਤੇ ਨਾ ਕਿਤੇ ਫਰਕ ਪੈਦਾ ਕੀਤੇ ਜਾ ਰਹੇ ਨੇ। ਇਹਨਾਂ ਚੀਜ਼ਾਂ ਤੋਂ ਪੰਜਾਬ ਨੂੰ ਸੁਚੇਤ ਹੋਣ ਦੀ ਲੋੜ ਹੈ। ਸ਼੍ਰੋਮਣੀ ਅਕਾਲੀ ਦਲ ਨੇ ਹਰ ਵਰਗ ਨੂੰ ਨਾਲ ਲੈ ਕੇ ਤੁਰਿਆ, ਕਿਸੇ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿ ਕਿਤੇ ਬੇਗਾਨਗੀ ਦਾ ਅਹਿਸਾਸ ਕਿਸੇ ਨੂੰ ਆਇਆ ਹੋਵੇ।